ਲੈ ਵੀ ਮਿੱਤਰੋ, ਇਹ 10 ਅਪ੍ਰੈਲ 2024 ਨੂੰ ਆਪਾਂ ਗੋਲਕ ਲਾਈ ਸੀ। ਦੇਖਦੇ ਆ ਹੁਣ Samar Mann ਦੀ ਕਿਸਮਤ ਵਿੱਚ ਕੀ ਨਿਕਲਦਾ ਇਸ ਗੋਲਕ ਚੋਂ। ਆ ਲੈ ਵੀ ਤੋੜ ਦੀ ਵੀ ਤੋੜ ਦੀ। ਉਹ ਮੇਰੇ ਨਾਂ ਤੇ ਮਾਰੀ ਜਾਂਦੀ ਆ, ਉਹ ਤੁਹਾਡੀ। ਭੰਨਿਆ ਗਿਆ ਬਈ ਘੜਾ। ਲੈ ਵੀ ਘੜਾ ਭੰਨ ਹੋ ਗਿਆ ਤੇ ਪੈਸੇ ਨਿਕਲੇ ਓਏ। ਲੈ ਵੀ ਹੁਣ ਇਹਨੂੰ ਗਿਣਦੇ ਆ ਕਿੰਨੇ ਕੁ ਆ। ਨਜ਼ਾਰਾ ਕਹਿੰਦੇ ਖਾਸੇ ਨਿਕਲੇ ਆਏ। ਇਹ ਸਾਹਿਬ ਦੇ ਪੈਸੇ ਆ ਜਿਹੜੇ ਰੋਜ਼-ਰੋਜ਼ ਲੈਂਦਾ ਸੀ। 10 ਅਪ੍ਰੈਲ ਤੋਂ ਇਕੱਠੇ ਕੀਤੇ ਅਗਲੇ ਨੇ। ਅਸੀਂ ਉਹ ਤੋਂ ਬਿਨਾਂ ਪੁੱਛੇ ਤੋੜਤੀ। ਆ ਗਏ ਪਿੱਟੂ, ਦੇਖਿਓ ਤੁਸੀਂ। ਲੈ ਵੀ ਮਿੱਤਰੋ, ਇਹ ਤਕਰੀਬਨ ਤਕਰੀਬਨ ਬਣ ਗਏ 18,100 ਰੁਪਇਆ। ਕੁਦਰਤ ਨੇ ਵੈਸੇ ਪੈਸੇ ਤਾਂ ਬਹੁਤ ਇਕੱਠੇ ਕਰ ਲਏ। ਹੁਣ ਦੇਖਦੇ ਆ ਹੁਣ ਕੁਦਰਤ ਕੀ ਰੰਗ ਦਿਖਾਉਂਦਾ, ਜਦੋਂ ਉਹਨੂੰ ਪਤਾ ਲੱਗਣਾ ਕਿ ਮੇਰੀ ਗੋਲਕ ਤਾਂ ਟੁੱਟ ਗਈ, ਇਹ ਤਾਂ ਲੁੱਟ ਗਈ। ਚਲੋ, ਮਿਲਦੇ ਆ ਅਗਲੀ ਵਾਰੀ। ਮਿੱਤਰੋ, ਆਪਾਂ ਨਾ ਇਹਨੂੰ ਹੀ ਟੇਪ ਲਾ ਕੇ ਜੋੜ ਲੈਣਾ ਗੋਲਕ ਨੂੰ, ਆਪਾਂ ਅਗਲੀ ਗੋਲਕ ਲੈ ਕੇ ਨਹੀਂ ਆਉਣੀ ਹੈਗੀ। ਆਹ ਚੱਕੋ, ਆਹ ਦੇਖੋ, ਇਹ ਇੱਥੋਂ ਟੁੱਟੀ ਸੀਗੀ, ਆਪਾਂ ਇਹਨੂੰ ਹੀ ਜੋੜ ਲੈਣਾ। ਆਹ ਦੇਖਿਓ ਮਾੜਾ ਜਿਹਾ, ਆਹ ਦੇਖੋ, ਆਪਾਂ ਇਹਨੂੰ ਜੋੜਤਾ। ਹੁਣ ਇੱਥੋਂ ਹੀ ਆਪਾਂ ਟੇਪ ਲਾ ਦੇਣੀ, ਘੁਮਾ ਦੇਣੀ ਆ। ਹੋਰ ਨਹੀਂ ਤਾਂ 40 ਰੁਪਏ ਤਾਂ ਬਚਾਈਏ, ਇਹ 'ਚ ਹੀ ਪੈਸੇ ਪਾਵਾਂਗੇ ਦੁਬਾਰਾ। ਲੈ ਵੀ ਮਿੱਤਰਾ, ਲਓ ਜੀ, ਗੋਲਕ ਤਿਆਰ ਬਰ ਤਿਆਰ ਆ, ਆਪਾਂ ਇਹਨੂੰ ਹੀ ਰੀਯੂਜ਼ ਕਰ ਲਿਆ। ਤੁਸੀਂ ਦੱਸੋ ਵੀ ਕਿਵੇਂ ਲੱਗਿਆ ਆਈਡੀਆ? ਕਿਉਂ ਦੁਬਾਰਾ ਦੁਬਾਰਾ ਤੋੜ ਕੇ ਆਪਾਂ ਕਿਉਂ ਪੈਸੇ ਵੇਸਟ ਕਰਨੇ ਆ ਨਾ। ਲਓ ਜੀ, ਗੋਲਕ ਤਿਆਰ ਆ, ਹੁਣ ਇਹਦੇ ਵਿੱਚ ਹੀ ਪੈਸੇ ਪੈਣਗੇ। ਹੁਣ ਅਸੀਂ ਨਾ ਕੁਦਰਤ ਨੂੰ ਦੱਸਣਾ ਹੀ ਨਹੀਂ ਹੈਗਾ ਵੀ ਅਸੀਂ ਤੇਰੀ ਗੋਲਕ ਤੋੜੀ ਆ। ਅਸੀਂ ਉਹਨੂੰ ਕਹਿਣਾ ਵੀ ਅਸੀਂ ਤਾਂ ਟੇਪ ਕੀਤੀ ਆ, ਇਹ ਸੋਹਣੀ ਬਣਾਈ ਆ। ਕੁਦਰਤ ਨੂੰ ਪਤਾ ਹੀ ਨਹੀਂ ਲੱਗਣਾ ਹੈਗਾ ਵੀ ਇਹ 'ਚ ਕਿੰਨੇ ਪੈਸੇ ਸੀ। ਆਹ ਪੈਸੇ ਆਪਾਂ ਕੱਢ ਲਏ, ਕੁਦਰਤ ਵੀ ਵਿਚਾਰੇ ਦਾ ਮੋਏ ਮੋਏ ਕਰ ਦੇਣਾ, ਕੁਦਰਤ ਤੋਂ ਹੋਰ ਪੈਸੇ ਪਵਾ ਲੈਣੇ ਆਪਾਂ।
ਜਾ ਮੇਰੇ ਕੋਲ ਐਲੀਫੈਂਟ।
ਕੁਦਰਤ, ਐਲੀਫੈਂਟ ਹੈ ਤੁਹਾਡਾ?
ਹਾਂਜੀ।
ਓਕੇ, ਬਾਕੀ ਹੋਰ?
ਆਹ ਦੇਖੋ।
ਆ ਗਿਆ ਉਹ ਤੁਹਾਡੀ ਟਾਈਗਰ। ਆ ਜਿਰਾਫ ਤੇਰਾ ਪੁੱਠਾ ਹੀ ਪਿਆ।
ਜਿਰਾਫ ਤਾਂ ਖਾ ਰਿਹਾ ਸੀ।
ਅੱਛਾ, ਲੈ, ਇਹ ਕੀ ਖਾ ਰਿਹਾ ਸੀਗਾ?
ਇਹ ਸਹੀ ਨਹੀਂ ਹੈਗਾ, ਇਹ ਲੱਤਾਂ ਹੀ ਨਹੀਂ ਭਾਰ ਝੱਲਦੀਆਂ।
ਆ ਬਾਰਾਸਿੰਗਾ, ਆ ਸ਼ੇਰ ਦੀਆਂ ਤੇਰੀ ਲੱਤਾਂ ਹੀ ਭਾਰ ਝੱਲਦੀਆਂ ਭਰਾ, ਇਹ ਖੜੀ ਹੋ ਜਾਂਦਾ। ਲੈ, ਇਹਦਾ ਗਿਰਿਆ ਹੋਇਆ ਸ਼ੇਰ ਆ ਕੁਦਰਤ ਇਹ। ਇਹਨੂੰ ਦੁੱਧ ਦੀ ਲੋੜ ਆ, ਹੈ ਕੁਦਰਤ?
ਆ ਦੇਖਿਓ।
ਇਹਨੂੰ ਦੁੱਧ ਦੀ ਲੋੜ ਆ?
ਦੇਖਿਓ।
ਦੁੱਧ ਪਿਲਾ ਇਹਨੂੰ। ਉਹ ਤੇਰੀ ਤਾਂ ਕੱਢੀ ਜਾਂਦਾ ਬਾਹਰ।
ਦੇਖਿਓ, 4 ਘੰਟੇ ਰੁਕ ਜਾ।
ਆਹ ਸਾਰੇ ਖੜੇ ਆ ਨਾ, ਟਾਈਗਰ ਵੀ ਖੜਾ, ਜਿਰਾਫ ਵੀ ਖੜਾ, ਬਾਰਾਸਿੰਗਾ ਵੀ ਖੜਾ, ਆ ਐਲੀਫੈਂਟ ਵੀ ਖੜਾ। ਉਹ ਆਹੀ ਆ ਸ਼ੇਰ ਹੀ ਡਿੱਗਿਆ ਹੋਇਆ ਕੁਦਰਤ। ਦੁੱਧੂ ਕੱਢਦਾ ਇਹ ਤਾਂ।
ਆ ਜਦੋਂ ਦੀ ਸਾਡੇ ਘਰੇ ਬੂਆ ਆਈ ਆ, ਤਾਸ਼ ਹੀ ਚੱਲੀ ਜਾਂਦੀ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ। ਦੇਖ ਦੇ ਤਾਸ਼ ਤੇ ਤਾਸ਼। ਇਹ ਦੁਪਹਿਰੇ ਵੀ ਤਾਸ਼, ਹੁਣ ਵੀ ਤਾਸ਼, ਰਾਤ ਨੂੰ ਵੀ ਤਾਸ਼। ਆਹ ਕੁੜੀ ਦੇ ਪੱਤੇ ਦੇਖ ਲਓ, ਆਪਾਂ ਸਾਰਿਆਂ ਨੂੰ ਦਿਖਾ ਦੇਣੇ ਆ।
ਹਾਂ, 10 ਵੱਜ ਗਏ ਰਾਤ ਦੇ।
ਬਾਈ, ਰਾਤ ਦੇ 10 ਵੱਜ ਗਏ। ਇਹਨੂੰ ਆਹ ਆਈਸਕ੍ਰੀਮ ਖਾਣ ਦਾ ਢੰਗ ਇਹਦਾ। ਆਹ ਕਿੱਦਾਂ ਆਈਸਕ੍ਰੀਮ ਖਾ ਰਿਹਾ? ਉਹ ਭਰਾ, ਚਮਚ ਚੁੰਮਚ ਲੈ ਲਾ। ਆਹ ਮੂੰਹ।